ਹਾਂਜੀ, ਸਤਿ ਸ੍ਰੀ ਅਕਾਲ ਜੀ, welcome back another vlog. Hope ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਸਾਡਾ ਤਾਂ ਤੁਹਾਨੂੰ ਪਤਾ ਹੀ ਹੈ, ਤੁਸੀਂ ਪਿਛਲਾ ਵਲੌਗ ਦੇਖ ਹੀ ਲਿਆ ਹੋਣਾ, ਜਿਹਨੇ ਨਹੀਂ ਦੇਖਿਆ ਜਾ ਕੇ ਜਰੂਰ ਚੈੱਕ ਕਰ ਲਿਓ ਕਿ ਇੱਥੇ ਕੀ ਬਣਿਆ ਆ। ਬਾਕੀ ਹੁਣ ਦੀ ਇਨਫੋਰਮੇਸ਼ਨ ਇਹ ਆ ਕਿ ਲਾਈਟ ਆ ਗਈ ਆ, ਪਾਣੀ ਵੀ ਆ ਗਿਆ, ਇੰਟਰਨੈਟ ਵੀ ਚੱਲ ਪਿਆ ਉੱਦਾਂ ਤੇ, ਪਰ ਕਈ ਥਾਵਾਂ ਤੇ ਹਜੇ ਨਹੀਂ ਚੱਲੇ। ਬਹੁਤ ਜ਼ਿਆਦਾ ਨੁਕਸਾਨ ਆ, ਤੁਸੀਂ ਦੇਖ ਹੀ ਲਿਆ ਵੀਡੀਓ ਦੇ ਵਿੱਚ। ਤੇ ਪਰ ਇੱਕ ਕਹਾਵਤ ਸਾਡੇ ਤੇ ਲੱਗਣ ਡਈ ਆ, ਤੁਸੀਂ ਸੁਣੀ ਹੋਣੀ ਵੈਸੇ ਤਾਂ, ਕਹਿੰਦੇ ਹੁੰਦੇ ਉਹ ਅਸਮਾਨ ਤੋਂ ਡਿੱਗੀ ਤੇ ਖਜੂਰ ਤੇ ਅਟਕੀ। ਸਾਡੇ ਨਾਲ ਤਾਂ ਉਹ ਹਿਸਾਬ ਹੋ ਗਿਆ, ਹਜੇ ਤੂਫਾਨ ਚੋਂ ਬਾਹਰ ਨਿਕਲੇ ਨਹੀਂ ਤੇ ਬਾਹਰ ਆਹ ਚੈੱਕ ਕਰੋ ਕਿ ਮੀਂਹ ਪੈਣਾ ਸ਼ੁਰੂ ਹੋ ਗਿਆ ਤੇ ਫੋਨਾਂ ਦੇ ਉੱਤੇ ਅਲਰਟ ਦਾ ਮੈਸੇਜ ਫੇਰ ਆ ਗਿਆ ਫਲੱਡ ਦਾ ਕਿ ਆਪੋ ਆਪਣੇ ਘਰਾਂ 'ਚ ਰਹੋ, ਬਾਹਲੀ ਦੂਰ ਦੀ ਟਰੈਵਲਿੰਗ ਨਾ ਕਰੋ। ਮਹਾਰਾਜ ਕਿਰਪਾ ਕਰਨ, ਹੁਣ ਤਾਂ ਇਹੀ ਆ ਅਰਦਾਸ ਬੇਨਤੀ ਕਿ ਕੋਈ ਨੁਕਸਾਨ ਨਾ ਹੋਵੇ। ਅੱਗੇ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਲੋਕਾਂ ਦੇ, ਕਈਆਂ ਵਿਚਾਰਿਆਂ ਦੇ ਘਰ ਵੀ ਢਹਿ ਗਏ ਤੇ ਦਰਖਤ ਕਿੰਨੇ ਡਿੱਗੇ ਹੋਏ ਆ, ਤੁਸੀਂ ਵੀਡੀਓ ਦੇ ਵਿੱਚ ਦੇਖਿਆ ਹੀ ਆ, ਖੰਭੇ ਡਿੱਗ ਪਏ, ਤਾਰਾਂ ਟੁੱਟੀਆਂ ਆ ਤੇ ਗੱਡੀਆਂ ਦਾ ਬਹੁਤ ਨੁਕਸਾਨ ਹੋਇਆ ਕਈਆਂ ਦੀਆਂ ਤਾਂ। ਇੱਧਰ ਇੱਕ ਸਾਡੇ ਲਾਗੇ ਲੀਰੀਆ ਸ਼ਹਿਰ ਆ, ਉੱਥੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ ਤੇ ਸਾਡੇ ਵੀ ਇੱਥੇ ਨੁਕਸਾਨ ਬਹੁਤ ਜ਼ਿਆਦਾ। ਇਹ ਦੋ ਤਿੰਨ ਕੁ ਸ਼ਹਿਰ ਜਿਹੜੇ ਇਹਨਾਂ 'ਚ ਨੁਕਸਾਨ ਜ਼ਿਆਦਾ ਹੋਇਆ। ਤੇ ਬਾਕੀ ਲਓ ਜੀ, ਕਰ ਲਿਆ ਅਗਲਾ ਵਲੌਗ ਸ਼ੁਰੂ ਤੇ ਦਿਖਾਉਂਦੇ ਆ ਤੁਹਾਨੂੰ ਅੱਗੇ ਜਾ ਕੇ। ਅੱਜ ਵੈਸੇ ਹੁਣ ਕੰਮ ਤੇ ਵੀ ਸੱਦਿਆ, ਉੱਥੇ ਵੀ ਜਾ ਕੇ ਦੇਖਦੇ ਹਾਂ ਕੀ ਬਣਿਆ ਕੀ ਨਹੀਂ, ਉਹ ਵੀ ਤੁਹਾਨੂੰ ਜ਼ਰੂਰ ਦਿਖਾਉਂਦੇ ਆ ਮਾੜਾ ਮੋਟਾ। ਤੇ ਬਾਕੀ ਦਿਖਾਉਂਦੇ ਆ ਤੁਹਾਨੂੰ ਆਪਣੇ ਇੱਥੇ ਲਾਗੇ ਛਾਗੇ ਕਿੱਦਾਂ ਚੱਲਣ ਡਈ ਆ, ਕੀ ਸਿਸਟਮ ਆ। ਇਹ ਨਹੀਂ ਵੈਸੇ ਟੈਂਪਰੇਰੀ ਆਹ ਲਿਆਤੇ ਸੀ ਗੱਡੀਆਂ ਦੇ ਉੱਤੇ ਜਿਹੜੇ ਆ ਟਾਵਰ ਜਿਹਾ ਲਾਇਓ ਆ ਟੈਂਪਰੇਰੀ ਵਾਈਫਾਈ ਚਲਾਉਣ ਨੂੰ, ਜਦੋਂ ਬਿਲਕੁਲ ਹੀ ਕੁਛ ਵੀ ਨਹੀਂ ਸੀ ਚੱਲਦਾ ਉਦੋਂ। ਹੁਣ ਹੀ ਨਹੀਂ ਆ ਲਿਆ ਕੇ ਰੱਖੇ ਸੀ, ਇਹਦੇ ਕਰਕੇ ਫੋਨਾਂ ਦੀ ਰੇਂਜ ਰੂੰਜ ਵੀ ਆਉਣ ਲੱਗ ਪਈ। ਵੈਸੇ ਦੋ ਕੁ ਲਾਏ ਨਹੀਂ ਇਹ ਤੇ ਸਫਾਈ ਸਫੂਈ ਕਰ ਦਿੱਤੀ ਆ। ਆਹ ਹਜੇ ਡਿੱਗਿਆ ਹੀ ਆ ਵਿਚਾਰਾ ਬੋਰਡ, ਬਾਲਣ ਸਾਰਾ ਉਹ ਇਕੱਠਾ ਕਰ ਦਿੱਤਾ ਜੀ ਆਪਾਂ। ਤੇ ਚੱਲਣ ਡਿਆ ਹਜੇ ਕੰਮ, ਆਹ ਚੱਲਣ ਡਈਆਂ ਕਰੇਨਾਂ ਤੇ ਆਹ ਪਏ ਆ ਦਰਖਤ। ਹੁਣ ਮੀਂਹ ਸ਼ੁਰੂ ਹੋ ਗਿਆ। ਚਲੋ ਫਿਰ ਵੀ ਕੱਲ੍ਹ ਕੁਦਰਤੀ ਲਾਈਟ ਆ ਗਈ, ਨਹੀਂ ਤਾਂ ਜੇ ਨਾ ਆਉਂਦੀ ਕੱਲ੍ਹ ਫਿਰ ਅੱਜ ਵੀ ਨਹੀਂ ਸੀ ਆਉਣੀ, ਕਿਉਂ ਕਰਕੇ ਅੱਜ ਆ ਮੀਂਹ ਮੂੰਹ ਪੈਣ ਡਿਆ। ਵੈਸੇ ਵੀ ਹੁਣ ਸੰਡੇ ਆ, ਪਰ ਵੈਸੇ ਤਾਂ ਦਿਨ ਰਾਤ ਲੱਗੇ ਆ। ਫੁੱਟਬਾਲ ਦੀ ਗਰਾਊਂਡ ਚੈੱਕ ਕਰੋ, ਰੈੱਡ ਲਾਈਟ ਲਓ। ਬਾਕੀ ਜਾ ਕੇ ਹੁਣ ਕੰਮ ਤੇ ਵੀ ਦੇਖਦੇ ਆ ਕੀ ਬਣਿਆ ਕੀ ਨਹੀਂ ਆ। ਦਰਖਤ ਦੇਖ ਲਓ।
ਹੂੰ ਹੂੰ ਇੱਕ ਤੇ ਖੜੇ ਆ। ਲਓ ਜੀ, ਉਹ ਵਿਚਾਰਿਆਂ ਦੀ ਛੱਤ, ਨੁਕਸਾਨ ਤਾਂ ਹੈ। ਉਹ ਗੱਡੀ ਵੀ ਟੁੱਟੀ ਹੋ ਆ ਜਿਹੜੀ ਮੂਹਰੇ ਕੱਪੜੇ ਦਿੱਤੇ ਆ। ਬਾਕੀ ਦਿਖਾਉਣੇ ਆ ਤੁਹਾਨੂੰ ਕੰਮ ਤੇ ਜਾ ਕੇ ਵੀ। ਆਹ ਹਾਲਾਤ ਹੋ ਗਏ ਸਾਡੇ ਵੀ ਕੰਮ ਤੇ। ਕਿਉਂ ਇੰਦਰਜੀਤ, ਕੋਈ ਸਮਾਚਾਰ ਦੇਣਾ ਚਾਹੁੰਦੇ ਹੋ? ਬਸ ਆਹ ਕੁਛ ਹੀ ਰਹਿ ਗਿਆ। ਲੱਗੀ ਹੋ ਕੰਧਾਂ ਕੁੰਧਾਂ ਪਾੜ ਦਿੱਤੀਆਂ ਵਾ, ਇਧਰੋਂ ਪਿੱਛੋਂ ਚੈੱਕ ਕਰਾ ਦਿੰਨੇ ਆ। ਇਧਰ ਖੜੇ ਬੰਦੇ। ਲਓ ਜੀ, ਆ ਹੁਣ ਜਦੋਂ ਬਣਨਗੇ ਉਦੋਂ ਮੂਹਰੇ ਵੀ ਫਰੰਟ ਵੀ ਦਿਖਾਲਦੇ ਆ, ਤੇ ਬਾਕੀ ਕੰਮ ਕਰਕੇ ਅੰਦਰੋਂ ਬਾਹਲਾ ਨਹੀਂ ਦਿਖਾ ਸਕਦੇ, ਫਿਰ ਵੀ ਜਿੰਨਾ ਕੁ ਦਿਖਾ ਸਕਦੇ ਉਹਨਾਂ ਕੁ ਦਿਖਾਉਂਦੇ ਆ। ਕੰਮ ਚੱਲਣ ਡਿਆ ਅੰਦਰ। ਆਹ ਪਈਆਂ ਟੀਨਾਂ ਪਾੜ ਕੇ ਉੱਤੋਂ ਸਿੱਟ ਗਏ ਆ। ਉਹ ਵੇਖ ਲਓ, ਇੱਕ ਹਵਾ ਬੜੀ ਚੱਲਣ ਡਈ ਆ। ਇੱਕ ਉਹ ਏ ਕੰਧ ਪਾੜੀ ਉਹ ਉੱਥੋਂ ਲੈਂਟਰ ਕਿਹੜਾ। ਆਹ ਹਾਲਾਤ ਬੁਰੇ ਹੋ ਗਏ।
ਪਤਾ ਨਹੀਂ ਸ਼ਾਮ ਆਤੀ ਤੇ ਮਾੜੀ ਡਿਗਰੀ ਵੀ ਹੋਈ।
ਮੀਂਹ ਸੁਧਾ ਅੰਦਰ ਹੀ ਪੈਣ ਡਿਆ ਸਾਰਾ ਹੀ। ਆਹ ਚੈੱਕ ਕਰੋ। ਓ ਮੈਨੂੰ ਲੱਗਦਾ ਜਿਹੜਾ ਹੜ੍ਹ ਦਾ ਦੱਸਿਆ ਇਹ ਕਰੇ ਆ ਕੇ ਰਹਿਣਾ। ਆਹ ਹਾਲ ਹੋਇਆ ਸਾਡੇ ਇੱਥੇ ਹੀ। ਕੰਮ ਕੁੰਮ ਹੀ ਬੰਦ ਹੀ ਆ ਹਜੇ। ਲਓ ਜੀ, ਗੜੇ ਪੈ ਗਏ।
ਸਾਡੇ ਤਾਂ ਆਹ ਹਾਲ ਹੋ ਗਿਆ। ਹੁਣ ਆਹ ਜਨਰੇਟਰ ਤੇ ਚਲਾਇਆ ਸਾਰਾ ਕੁਝ। ਇਧਰੋਂ ਆ ਵੀ ਕੰਧ ਪਾਟ ਗਈ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਆਹ ਸਾਰਾ ਕੁਝ ਪਿਆ, ਸੋਲਰ ਸੋਲਰ ਸਭ ਥੱਲੇ, ਦਰਖਤ ਵੀ ਟੁੱਟ ਗਏ, ਸਾਰਾ ਇਹ ਉਜਾੜ ਪੈ ਗਿਆ। ਇੱਕ ਫਰੰਟ ਤੋਂ ਵੀ ਇਦਾਂ ਹੀ ਆ। ਉਹ ਚੈੱਕ ਕਰੋ ਕਿੰਨਾ ਖਲਾਰਾ, ਉਹ ਫਰੰਟ ਉੱਡ ਗਿਆ ਸਾਰਾ ਹੀ। ਆਪਾਂ ਆ ਗਏ ਘਰੇ ਤੇ ਚੱਲੇ ਆਂ ਵਾਲ ਕਟਾਉਣ। ਬਾਕੀ ਤੁਹਾਨੂੰ ਦਿਖਾ ਲਏ ਦਿੱਤੇ ਹੁਣ ਇੱਥੇ ਦੇ ਸੂਰਤ ਤੇ ਹਾਲ ਕੀ ਆ ਕੀ ਨਹੀਂ। ਤੇ ਬਾਕੀ ਅਰਦਾਸ ਕਰਿਓ ਕਿ ਛੇਤੀ ਛੇਤੀ ਸਾਰਾ ਕੁਝ ਠੀਕ ਹੋ ਜਾਵੇ, ਮਹਾਰਾਜ ਕਿਰਪਾ ਕਰਨ, ਮੁੜ ਤੋਂ ਫੇਰ ਉਦਾਂ ਦੀ ਜ਼ਿੰਦਗੀ ਹੋ ਜਾਵੇ। ਨਹੀਂ ਤਾਂ ਕਦੀ ਤੂਫਾਨ, ਕਦੀ ਮੀਂਹ, ਕਦੀ ਹੜ੍ਹ ਦੀ ਸੰਭਾਵਨਾ ਮੇਰੇ ਮਿੱਤਰੋ, ਕਦੀ ਗੜੇ ਬਾਜੀ ਵਾਹ, ਔਖਾ ਹੋਇਆ ਪਿਆ ਕੰਮ ਬਈ, ਹਵਾ ਚੱਲਦੀ ਬੜੀ। ਤੇ ਲਓ ਜੀ, ਆਪਾਂ ਹੁਣ ਚੱਲੇ ਆ ਵਾਲ ਕਟਾਉਣ, ਕਟਿੰਗ ਕੁਟਿੰਗ ਕਰਾ ਕੇ ਫਿਰ ਮਿਲਦੇ ਆ ਤੁਹਾਨੂੰ ਪਲਾਸਟਿਕ ਸਰਜਰੀ ਕਰਾ ਕੇ ਨਵੀਂ ਜੀ ਸੋਹਣੇ ਜਿਹੇ ਤਰੀਕੇ ਨਾਲ। ਤੇ ਬਾਕੀ ਮਿਲਦੇ ਆ ਫਿਰ ਅਗਲੇ ਸ਼ਾਟ 'ਚ। ਕਿੱਦਾਂ ਲੱਗਾ ਫਿਰ ਭਰਾ ਤੁਹਾਡਾ ਹੈ? ਆਹ ਨਿਊ ਕੱਟ, ਨਵਾਂ ਕੱਟ ਕਾਹਦਾ ਨਾ, ਪਲਾਸਟਿਕ ਸਰਜਰੀ ਹੋ ਜਾਂਦੀ ਆ। ਲਓ ਜੀ, ਤੇ ਬਾਕੀ ਕਰੋ ਦਰਸ਼ਨ ਜੀ ਮਰੀਨਾ ਗ੍ਰਾਂਦੇ ਦੇ। ਕਰ ਦਿੱਤਾ ਹੁਣ ਤਾਂ ਸੈੱਟ ਬੈਟ, ਦਰਖਤ ਦਰੂਖਤ ਚੱਕ ਦਿੱਤੇ ਆ, ਕਰੀ ਜਾਂਦੇ ਆ ਹੌਲੀ ਹੌਲੀ। ਬਾਕੀ ਲਓ ਜੀ, ਅੱਜ ਦਾ ਵਲੌਗ ਹੁਣ ਇਹ ਇੱਥੇ ਤੱਕ ਹੀ ਸੀ। ਕਿੱਦਾਂ ਦਾ ਲੱਗਾ ਜਾਂ ਕਿੱਦਾਂ ਦਾ ਨਹੀਂ ਲੱਗਾ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਆਪਾਂ ਨੂੰ ਵੀ ਕਹਿਣਾ ਆ ਗਿਆ ਨਾ ਵਲੌਗਰਾਂ ਨੂੰ। ਤੇ ਬਾਕੀ ਮਿਲਦੇ ਆ ਜੀ ਕਿਸੇ ਅਗਲੇ ਵਲੌਗ ਦੇ ਵਿੱਚ। ਤੇ ਬਸ ਜੀ ਹੁਣ ਆ ਕੱਲ੍ਹ ਦਾ ਦਿਨ ਵੀ ਮੀਂਹ ਨਾ ਪਿਆ ਫਿਰ ਤਾਂ ਠੀਕ ਹੈ ਹੀ ਆ, ਕੱਲ੍ਹ ਦਾ ਦਿਨ ਜ਼ਿਆਦਾ ਦੱਸਿਆ ਉਹਦਾ। ਤੇ ਬਾਕੀ ਮਿਲਦੇ ਆ ਜੀ ਕਿਸੇ ਅਗਲੇ ਵਲੌਗ ਦੇ ਵਿੱਚ। Thank you ਜੀ।